NRI ਵੀਰਾਂ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੀਆਂ ਦਾ ਮੇਲਾ ਸ਼੍ਰੀ ਕ੍ਰਿਸ਼ਨਾ ਪਾਰਕ, ਪਿੰਡ ਲਖਣਪਾਲ, ਜ਼ਿਲ੍ਹਾ ਜਲੰਧਰ ਵਿਖੇ ਕਰਵਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਸਮਾਜ ਸੇਵਕ ਰਜਨੀ ਬਾਲਾ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV Punjab news ਲਈ ਯਸ਼ ਸ਼ਰਮਾ ਦੀ ਰਿਪੋਰਟ।
ਕਰ ਰਹੇ ਆ। ਸਾਰਿਆਂ ਦੇ ਬੱਚਿਆਂ ਦਾ ਬਹੁਤ ਸ਼ਾਬਾਸ਼ ਹੈ, ਜਿਨ੍ਹਾਂ ਨੇ ਸਾਡੇ ਮੇਲੇ ਦੇ ਵਿੱਚ ਇੰਨੀਆਂ ਵਧੀਆ ਰੌਣਕਾਂ ਲਾਈਆਂ। ਮੈਂ ਧੰਨਵਾਦੀ ਹਾਂ ਸਾਰੇ NRI, ਇਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਦੇਵੇ। ਡਾਕਟਰ ਮਨਜੀਤ ਸਰੋਇਆ ਜੀ, ਇੱਕ ਵਾਰੀ ਤਾੜੀਆਂ ਹੋ ਜਾਣ ਬਹੁਤ ਜ਼ੋਰਦਾਰ ਮੇਰੀਆਂ ਭੈਣਾਂ ਵੱਲੋਂ। ਦੂਸਰਾ ਜੋ ਕਿ ਸਾਡੇ ਸਨਮਾਨ ਕਰ ਰਹੇ ਡਾਕਟਰ ਮਨਜੀਤ ਸਰੋਇਆ ਜੀ, ਜਤਿੰਦਰ ਭਾਜੀ ਫੌਜੀ ਜੀ, ਪ੍ਰਬੰਧ ਜਿਹੜਾ ਕੀਤਾ ਆ। ਇਸ ਤੋਂ ਬਾਅਦ ਅਸੀਂ ਰਵਿੰਦਰ ਕਾਲਾ ਜੀ, ਜੀ ਸਰੋਇਆ ਜੀ ਕਰ ਰਹੇ ਆ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦੇ ਹਾਂ ਸਾਡੇ ਭਰਾ ਦਾ। ਬਹੁਤ ਆਉਣ ਵਾਲੇ ਟਾਈਮ 'ਚ ਸਾਡਾ ਵੀਰ ਤਰੱਕੀਆਂ ਕਰੇ। NRI ਵੀਰਾਂ ਦਾ ਬਹੁਤ ਸਾਥ, ਸਾਡੇ ਭਰਾ ਨੂੰ ਹੌਸਲਾ ਅਫਜ਼ਾਈ ਕਰਦੇ ਹਾਂ ਅਸੀਂ ਆਪਣੇ ਵੀਰ ਦੀ ਗੱਲ ਕਰਦੇ ਹਾਂ। ਹੁਣ ਸਾਡੇ SVM ਵਾਲੀਆਂ ਬੱਚੀਆਂ ਆ ਜਾਓ ਜੀ। ਪਰਫਾਰਮੈਂਸ ਕੀਤਾ। ਮੈਂ SVM school ਦੇ ਪ੍ਰਿੰਸੀਪਲ ਮੈਡਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਇੱਕ ਬੋਲ ਤੇ ਸਾਡੀਆਂ ਬੱਚੀਆਂ ਨੂੰ ਇੱਥੇ ਮੇਲੇ ਦੇ ਵਿੱਚ ਭਾਗ ਲੈਣ ਲਈ ਭੇਜਿਆ। ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਡਮ ਪ੍ਰਿੰਸੀਪਲ SVM school. ਸਾਡੀਆਂ ਬਹੁਤ ਹੀ ਪਿਆਰੀਆਂ ਬੱਚੀਆਂ ਜਿਨ੍ਹਾਂ ਨੇ ਇੰਨਾ ਵਧੀਆ ਰੋਲ, ਹਰ ਮੇਲੇ ਦੇ ਵਿੱਚ ਇਹ ਸਾਡੀਆਂ ਬੱਚੀਆਂ ਸਾਡੀ ਸੰਸਥਾ ਦੇ ਵਿੱਚ ਭਾਗ ਲੈਂਦੀਆਂ। ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਸਾਡੇ ਕਾਲਾ ਭਾਜੀ, ਸਰੋਇਆ ਜੀ, ਇਹਨਾਂ ਬੱਚਿਆਂ ਦਾ ਮਾਣ ਸਨਮਾਨ ਕਰਦੇ ਹੋਏ ਮੈਂ ਬੇਨਤੀ ਕਰਾਂਗੀ ਕਿ ਹੋਰ ਵੀ ਜੇ ਕੋਈ ਬੱਚਾ ਪਾਰਟਿਸਿਪੇਟ ਕਰਨ ਵਾਲਾ ਰਹਿ ਗਿਆ ਤੇ ਉਹ ਸਾਡੇ ਕੋਲ ਆ ਸਕਦਾ ਜੀ, ਸਾਡੇ ਕੋਲ ਆ ਸਕਦੇ ਆ ਜੀ, ਆਪਣਾ ਮਾਣ ਸਨਮਾਨ ਜਿਹੜਾ ਬਣਦਾ ਉਹ ਲੈ ਸਕਦੇ ਆ। ਕਰਨਗੇ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦੇ ਹੋ ਸਾਡੇ ਪੰਮੀ ਸਾਹਿਬ ਦਾ ਕਿ ਇਹਨਾਂ ਦੇ ਪਰਿਵਾਰ ਵੱਲੋਂ ਜੋ ਜੈ ਸ਼੍ਰੀ ਕ੍ਰਿਸ਼ਨਾ ਪਾਰਕ ਦੇ ਵਿੱਚ ਰੌਣਕਾਂ ਲੱਗੀਆਂ, ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਜਿਨ੍ਹਾਂ ਨੇ ਇੰਨਾ ਵਧੀਆ ਜਿਹੜਾ ਇਹ ਪ੍ਰੋਗਰਾਮ ਲਿਖਿਆ ਦੇ ਵਿੱਚ ਕੋਈ ਹਿੱਸਾ ਲਿਆ ਆ, ਸਾਡੇ ਇਸ ਮੇਲੇ ਦੇ ਵਿੱਚ ਜਿਹੜਾ ਯੋਗਦਾਨ ਪਾਇਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ।
ਵੱਖੀ ਕੋਲੋਂ ਲੈ ਕੇ ਮਾਰਦਾ ਛਿਲਕੇ। ਲੱਕੜੀ ਦੀ ਪੌੜੀ ਤੋਂ ਗਈ ਮੈਂ ਤਿਲਕ ਵੇ, ਵੱਖੀ ਕੋਲੋਂ ਲੈ ਕੇ ਮਾਰਦਾ ਛਿਲਕ ਵੇ।
ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹੁਣ
ਤੇਰੇ ਪੇਕਿਆਂ ਦੇ ਪਿੰਡ ਦੀਆਂ ਜੋੜ ਲੱਗੀਆਂ, ਤੇਰੇ ਪੇਕਿਆਂ ਦੇ ਪਿੰਡ ਦੀਆਂ ਜੋੜ ਲੱਗੀਆਂ। ਹੇ ਪਿੱਪਲਾਂ ਨੂੰ ਲੱਗ ਗਈਆਂ ਪੀਂਘਾਂ ਵੇ, ਨੀ ਕਿਹੜੀਆਂ ਤੂੰ ਸਾਗ ਤੋੜਦੀ। ਬੱਲੇ ਬੱਲੇ ਨੀ ਕਿਹੜੀਆਂ ਤੂੰ ਸਾਗ ਤੋੜਦੀ। ਸ਼ਾਬਾ ਸ਼ਾਬਾ ਨੀ ਤੋੜ ਕੇ ਖਾਂਦਾ ਨੂੰ ਪਾਵੀਂ, ਕਿਹੜੀਆਂ ਤੂੰ ਸਾਗ ਤੋੜਦੀ। ਬੱਲੇ ਬੱਲੇ ਨੀ ਇੰਸਟਾ ਚਲਾਉਣ ਵਾਲੀਏ। ਬੱਲੇ ਬੱਲੇ ਨੀ ਇੰਸਟਾ ਚਲਾਉਣ ਵਾਲੀਏ। ਬੱਲੇ ਬੱਲੇ ਨੀ ਇੰਸਟਾ ਚਲਾਉਣ ਵਾਲੀਏ। ਵਾਲੀਏ ਤੇਰੀ ਆਈਡੀ ਦੀ ਰੀਲ ਬਣ ਜਾਵਾਂ। ਇੰਸਟਾ ਚਲਾਉਣ ਵਾਲੀਏ। ਓਏ ਤੇਰਾ ਨੀ ਮੇਰਾ ਭਰਿਆ ਸ਼ਗਨਾਂ ਦਾ। ਕਹਿਣਾ ਮੇਰੇ ਮਾਪਿਆਂ ਨੇ, ਮੇਰੇ ਮਾਂ
ਸਾਡੇ ਨਾਲ ਵਾਅਦਾ ਕਰਕੇ
ਬੋਲੋ ਨਾਨਕਿਓ, ਲੈ ਕੇ ਚੋਰ, ਬੋਲੋ ਨਾਨਕਿਓ, ਲੈ ਕੇ ਚੋਰ, ਬੋਲੋ ਨਾਨਕਿਓ, ਲੈ ਕੇ ਚੋਰ, ਬੋਲੋ ਨਾਨਕਿਓ। ਇਹਨਾਂ ਨਾਨਕਿਆਂ ਦੀ ਰੇ ਪਨੀਰੀ ਬੋਲੇ, ਇਹਨਾਂ ਨਾਨਕਿਆਂ ਦੀ ਰੇ ਪਨੀਰੀ ਬੋਲੇ, ਇਹਨਾਂ ਨਾਨਕਿਆਂ ਦੀ ਰੇ ਪਨੀਰੀ ਬੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੋਂ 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 ਬੋਲੇ। ਪੀਲੀ ਮਿੱਟੀ ਦਾ ਪੇੜ ਤੇ ਉਹ ਪੋਤਾ ਨਾਨਕਿਆਂ ਦਾ ਕੁੱਕਰਾ ਨੇ ਜੋ। ਪੀਲੀ ਮਿੱਟੀ ਦਾ ਪੇੜ ਤੇ ਉਹ ਪੋਤਾ ਨਾਨਕਿਆਂ ਦਾ ਕੁੱਕਰਾ ਨੇ ਜੋ। ਪੀਲੀ ਮਿੱਟੀ ਦਾ ਪੇੜ ਤੇ ਉਹ ਪੋਤਾ ਨਾਨਕਿਆਂ ਦਾ ਕੁੱਕਰਾ ਨੇ ਜੋ।
ਹੈਲੋ ਰੋਇਆ ਜੀ, ਜੋ ਸਾਡੇ ਜਿਹੜੇ ਕੰਜ਼ਿਊਮਰ ਦੇ ਜਨਰਲ ਸੈਕਟਰੀ ਵੀ ਆ, ਔਰ ਸਾਡੇ ਨਾਲ ਸਾਡੇ ਕਾਲਾ ਭਾਜੀ, ਜਤਿੰਦਰ ਫੌਜੀ ਜੀ, ਸਾਡੀ ਸੰਸਥਾ ਦੇ ਸਾਰੇ ਜਿਹੜੇ ਮੈਂਬਰ ਆ ਸਾਡੇ ਨਾਲ ਮੌਜੂਦ ਆ। ਅਸੀਂ ਮੈਡਮ ਰਾਜਵਿੰਦਰ ਕੌਰ ਖੈੜਾ ਜੀ ਦਾ ਜਿਹੜਾ ਸਨਮਾਨ ਕਰਨ ਜਾ ਰਹੇ ਹਾਂ।
ਮੈਂ ਕਿਵੇਂ ਦੱਸ ਕੱਟਾਂ ਪੂਣੀਆਂ, ਮੈਨੂੰ ਪੂਣੀਆਂ ਚੋਂ ਦਿਸਦਾ ਏ ਤੂੰ, ਕੱਖ ਦਿਲੋਂ ਦੀ ਸੰਗ ਵੇ। ਤੂੰ ਹੱਸੇ ਜਾਣ ਜਾਣ ਵੇਖ ਮੇਰਾ ਮੂੰਹ, ਮੈਨੂੰ ਛੇੜਦੀਆਂ ਭਾਬੀਆਂ ਵੇ, ਦਿਲਾਂ ਦੀਆਂ ਚਾਬੀਆਂ ਵੇ, ਫੇਰ ਉਸੇ ਥਾਂ ਤੋਂ ਜੱਟ ਨੱਸਦੀ। ਹੌਲੀ ਹੌਲੀ ਬੁੱਲੀਆਂ ਚੋਂ ਤੇਰਾ ਨਾਮ ਲੈ ਕੇ ਫੇਰ ਉਸੇ ਪਲ ਬੁੱਲੀਆਂ ਨੂੰ ਕੱਸਦੀ ਵੇ। ਰਣਬੀਰ ਗਰੇਵਾਲ ਵੇ, ਮੇਰਾ ਕੰਬਿਆ ਪਿਆ ਏ ਲੂੰ ਲੂੰ, ਕਿਵੇਂ ਦੱਸ ਕੱਟਾਂ ਪੂਣੀਆਂ, ਮੈਨੂੰ ਪੂਣੀਆਂ ਚੋਂ ਦਿਸਦਾ ਏ ਤੂੰ, ਕੱਖ ਦਿਲੋਂ ਦੀ ਸੰਗ ਵੇ। ਤੂੰ ਹੱਸੇ ਜਾਣ ਜਾਣ ਵੇਖ ਮੇਰਾ ਮੂੰਹ। ਮਰੂੰਗੀ ਨਾਲ ਤੇਰੇ, ਤੇਰੇ, ਤੇਰੇ। ਗਾ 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 ਰੇ ਰੇ ਦਾ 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 ਰੇ ਰੇ ਗਾ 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 ਰੇ ਰੇ ਦਾ। ਉਹ ਜਿੱਥੇ ਕਹੇਗਾ ਮਰੂੰਗੀ ਨਾਲ।
ਕੁੜਤੀ ਮੇਰੀ ਚੀਤ ਦੀ, ਦੁਪੱਟਾ ਮੇਰਾ ਲਹਿਰੀਆ, ਲੈਣ ਕਾਹਨੂੰ ਆਇਓ ਸਾਨੂੰ ਪੇਕੇ ਹੁਣ ਵੈਰੀਆ, ਜੱਮਾ ਦੀ ਗਾਈ ਤੇਰੇ ਨਾਲ ਸਾਡਾ ਭੋਲਾ ਵੇ।
ਤੇਰੀ ਮੇਰੀ ਬੁੱਗੀ, ਜੇ ਪੌਕਟਾਂ ਭਰੀਆਂ ਰਹਿਣ, ਜੇ ਪੌਕਟਾਂ ਭਰੀਆਂ ਰਹਿਣ, ਉਹ ਅੱਗੇ ਪਿੱਛੇ, ਅੱਗੇ ਪਿੱਛੇ ਪਰੀਆਂ ਰਹਿਣ, ਉਹ ਅੱਗੇ ਪਿੱਛੇ, ਅੱਗੇ ਪਿੱਛੇ ਪਰੀਆਂ ਰਹਿਣ। ਮੇਰੀ ਬੁੱਗੀ, ਮੇਰੀ ਬੁੱਗੀ, ਉਹ ਤੇਰੇ ਇਸ਼ਕ ਦੀ ਮੇਰੇ ਦਿਲ ਵਿੱਚ ਡੁੱਬ ਡੁੱਬ ਵੱਜਦੀ ਬੁੱਗੀ, ਮੇਰੀ ਬੁੱਗੀ, ਮੇਰੀ ਬੁੱਗੀ।
ਗੱਲ ਵੀ ਹੀਰ ਪੈਸੇ ਦੀ ਤੀਰ, ਗੱਲ ਨੋਟ ਕਰਕੇ।
ਬਹੁਤ ਹੀ ਅੱਛਾ ਹੈ।
ਸਾਰਿਆਂ ਨੂੰ ਪਹਿਲਾਂ ਤਾਂ ਇੱਥੇ ਆਏ ਤੇ ਜੀ ਆਇਆਂ ਆਖਦੀ ਹਾਂ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਇਸ ਮੇਲੇ ਦਾ ਉਤਸ਼ਾਹ ਵਧਾਇਆ ਤੇ ਅੱਗੋਂ ਤੋਂ ਵੀ ਵੱਧ ਚੜ੍ਹ ਕੇ ਰੌਣਕਾਂ ਲਾਉਣ। ਨਾਲੇ ਭਾਈਚਾਰਕ ਇਕੱਠ ਦੀ ਇਹ ਮੂੰਹ ਬੋਲਦੀ ਤਸਵੀਰ ਆ ਵੀ ਬਿਨਾਂ ਭੇਦਭਾਵ ਦੇ ਸਾਰੇ ਰਲ ਕੇ ਬਹੁਤ ਇੰਜੋਏ ਕੀਤਾ। ਧੰਨਵਾਦ।
ਇਹ ਸਭ ਤੋਂ ਵੱਡਾ ਸਹਿਯੋਗ ਤਾਂ ਸਾਨੂੰ ਮਿਲ ਰਿਹਾ ਇਹ ਜਿਹੜੇ ਆਲ ਇੰਡੀਆ ਕੰਜ਼ਿਊਮਰ ਆਰਗੇਨਾਈਜੇਸ਼ਨ ਹੈ ਤੇ ਸਰੋਆ ਸਰ, ਡਾਕਟਰ ਸਰੋਆ ਸਾਹਿਬ ਤੇ ਸਾਡੇ ਭੈਣ ਜੀ ਰਜਨੀ ਬਾਲਾ, ਇਹ ਸਾਨੂੰ ਗਾਈਡ ਕਰੀ ਜਾਂਦੇ ਆ। ਮੈਂ ਤਾਂ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਇਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਵੀ ਇੱਥੇ ਕੀ ਪ੍ਰੋਗਰਾਮ ਹੁੰਦੇ ਆ। ਤੇ ਇਹਨਾਂ ਨੇ ਕਿਹਾ ਵੀ ਭੈਣਾਂ ਤਾਂ ਵਿਚਾਰੀਆਂ ਰੋਟੀਆਂ ਬਣਾਉਂਦੀਆਂ ਰਹਿੰਦੀਆਂ, ਝਾੜੂ ਮਾਰਦੀਆਂ ਰਹਿੰਦੀਆਂ, ਇਹਨਾਂ ਬਾਰੇ ਕੋਈ ਸੋਚਦਾ ਹੀ ਨਹੀਂ ਹੈ। ਤੇ ਮੈਂ ਕਿਹਾ ਵੀ ਭੈਣ ਜੀ, ਦੱਸੋ ਕੀ ਕਰਨਾ ਚਾਹੁੰਦੇ ਆ, ਸਾਡੇ ਲਾਇਕ ਦੱਸੋ ਸੇਵਾ। ਉਹ ਕਹਿੰਦੇ ਵੀ ਆਪਾਂ ਇਹ ਪ੍ਰੋਗਰਾਮ ਤੀਆਂ ਦਾ ਆਰਗੇਨਾਈਜ਼ ਕਰਿਆ ਕਰਨਾ ਤੇ ਉਹਨਾਂ ਨੂੰ ਆਪਾਂ ਇਕੱਠੇ ਕਰਿਆ ਕਰਨਾ, ਵਿਚਾਰੀਆਂ ਇਹਨਾਂ ਦਾ ਥੋੜ੍ਹਾ ਜਿਹਾ ਮਤਲਬ ਇੰਜੋਇਮੈਂਟ ਹੋਵੇ ਤੇ ਇੱਕ ਦੂਜੇ ਦੇ ਨਾਲ ਮਿਲਣ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਸਾਂਝ ਹੋਵੇ। ਤੇ ਉਹ ਬਿਲਕੁਲ ਠੀਕ ਇਹਨਾਂ ਨੇ ਸੋਚਿਆ ਸੀ ਤਾਂ ਉਹ ਬਿਲਕੁਲ ਠੀਕ ਹੋਇਆ ਵੀ ਉਸੇ ਤਰ੍ਹਾਂ। ਬਹੁਤ ਵਧੀਆ ਕੰਮ ਹੋਇਆ ਇੱਥੇ, ਬਹੁਤ ਵਧੀਆ ਤੀਆਂ ਦਾ ਮੇਲਾ ਲੱਗਾ। ਤੁਹਾਡੇ ਸਾਹਮਣੇ ਹੀ ਹੈ ਕਿੱਦਾਂ ਰੌਣਕਾਂ ਲੱਗੀਆਂ। ਅਸੀਂ ਸੋਚ ਹੀ ਨਹੀਂ ਸਕਦੇ ਸੀ ਵੀ ਇੰਨੀ ਰੌਣਕ ਹੋ ਜਾਊਗੀ। ਜਿਨ੍ਹਾਂ ਨੂੰ ਅਸੀਂ ਕਈ ਵਾਰੀ, ਮੈਂ ਤਾਂ ਕਈਆਂ ਨੂੰ ਜਾਣਦਾ ਵੀ ਨਹੀਂ, ਉਹ ਵੀ ਸਾਰੇ ਜਦੋਂ ਆਏ ਤਾਂ ਮੈਨੂੰ ਇੰਨੀ ਖੁਸ਼ੀ ਹੋਈ ਆ ਕਿ ਅੱਗੇ ਤੋਂ ਆਪਾਂ ਇਹ ਹੈ ਤਾਂ NRI ਵੀਰਾਂ ਦਾ ਬਹੁਤ ਸਹਿਯੋਗ ਹੈ। ਪਰਮਿੰਦਰ ਭਾਜੀ ਆ ਯੂਕੇ ਤੋਂ, ਰਵੀ ਦੱਤ ਸ਼ਰਮਾ ਆ, ਫਿਰ ਚੰਦਰਕਾਂਤ ਭਾਜੀ ਆ, ਲਾਡੀ ਆ, ਸ਼ਿਵ ਕੁਮਾਰ ਬਲਿਹਾਰ ਭਾਜੀ ਆ, ਹੁਣ ਪ੍ਰਦੀਪ ਹੈ, ਇਹ ਸਾਰੇ ਹੀ, ਹੁਣ ਕਿ ਸੁਰਿੰਦਰ ਸਿੰਧੂ ਹੈ ਇਟਲੀ ਤੋਂ, ਤੇ ਬਾਕੀ ਸਾਰੇ ਇਹ ਆਪਣੇ ਕਾਕਾ ਆ, ਲਾਡੀ ਆ, ਤੇ ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਵੀ ਜੇ ਤੁਸੀਂ, ਇਹ ਮੇਲੇ ਤਾਂ ਪੈਸੇ ਨਾਲ ਲੱਗਦੇ ਆ ਤੇ ਤੁਸੀਂ ਪੈਸਾ ਖਰਚ ਕੀਤਾ ਤੇ ਉਹਦਾ ਅਸੀਂ ਸਾਰਿਆਂ ਨੇ ਇੰਜੋਏ ਕੀਤਾ। ਅਸੀਂ ਬਹੁਤ ਬਹੁਤ ਸਾਰਿਆਂ ਦਾ ਬਹੁਤ ਧੰਨਵਾਦੀ, ਪਿੰਡ ਵਾਸੀਆਂ ਦੇ ਵੀ ਬਹੁਤ ਧੰਨਵਾਦੀ, ਇਹਨਾਂ ਭੈਣ ਜੀਆਂ ਦਾ ਵੀ, ਮਾਵਾਂ ਦਾ, ਬੇਟੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਦਾਂ ਹੀ ਤੁਸੀਂ ਆਇਆ ਕਰੋ, ਕਦੀ ਵੀ ਬੁਲਾਵਾ ਆਉਂਦਾ ਤਾਂ ਆਰਾਮ ਨਾਲ ਆਇਆ ਕਰੋ, ਸਾਰੇ ਭੇਦਭਾਵ ਛੱਡ ਕੇ ਫਿਰ ਤੁਸੀਂ ਆਪਣਾ ਇੱਥੇ ਇੰਜੋਏ ਕਰਿਆ ਕਰੋ। ਅਸੀਂ ਆਪਾਂ ਪਿੰਡ ਦੀ ਤਰੱਕੀ ਲਈ ਬਹੁਤ ਕੁਝ ਕਰਨਾ, ਤੁਸੀਂ ਬਿਲਕੁਲ ਆਪਸ ਵਿੱਚ ਲੜਿਆ ਪੜਿਆ ਨਾ ਕਰੋ ਤੇ ਆਰਾਮ ਨਾਲ ਸਾਰਿਆਂ ਨੂੰ ਗਾਈਡ ਕਰਿਆ, ਬੰਦਿਆਂ ਨੂੰ ਵੀ ਗਾਈਡ ਕਰਿਆ ਕਰੋ। ਤੁਹਾਡੀ ਗਾਈਡਲਾਈਨ ਬਹੁਤ ਜ਼ਰੂਰੀ ਆ। Thank you ਜੀ।
ਸਾਨੂੰ ਬਹੁਤ ਪਿਆਰਾ ਲੱਗਾ, ਬਹੁਤ ਵਧੀਆ ਲੱਗਾ। ਤੇ ਇੱਥੇ ਦੇ ਜਿਹੜੇ ਪਿੰਡ ਵਾਸੀ ਇਕੱਠੇ ਹੋਏ ਆ ਆਲੇ ਦੁਆਲੇ, ਜਿੱਦਾਂ ਤੁਸੀਂ ਵੀ ਆਏ ਆ, ਬਹੁਤ ਸਾਨੂੰ ਤਾਂ ਖੁਸ਼ੀ ਹੋਈ ਆ ਤੁਹਾਡੇ ਲਈ ਆਉਣ ਦੀ ਇੱਥੇ, ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਹਾਡੀ ਤੁਸੀਂ ਕੀ
ਜਿਹੜੇ ਨਾ ਚੰਦਰਕਾਂਤ ਜੀ, ਉਹ ਬਹੁਤ ਦਿਲ ਵਾਲੇ ਆ, ਉਹ ਤਾਂ ਬਹੁਤ ਕੁਝ ਬਣਾਉਂਦੇ ਆ ਜੀ ਇੱਥੇ। ਜੋ ਵੀ ਕੋਈ ਵੀ ਕਹੇ ਵੀ ਅਸੀਂ ਆਹ ਕਰਨਾ, ਇੰਨੇ ਪੈਸੇ ਸਾਨੂੰ ਚਾਹੀਦੇ ਆ, ਉਹ ਕਹਿੰਦਾ ਕੋਈ ਨਹੀਂ, ਤੁਸੀਂ ਕਰੋ ਸਹੀ, ਪੈਸੇ ਜਿੰਨੇ ਮਰਜ਼ੀ ਲੱਗ ਜਾਣ। ਇੱਥੇ ਵੀ ਆਹ ਜਿਹੜੀ ਪਾਰਕ ਬਣਾਈ ਆ, ਇੱਥੇ ਵੀ ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਆ ਲੋਕ, ਤੇ ਅਸੀਂ ਉਹਨਾਂ ਲਈ ਅਸੀਂ ਚੰਗਾ ਨਹੀਂ ਸਮਝਦੇ ਉਹਨਾਂ ਨੂੰ, ਤੇ ਉਹ ਸਾਨੂੰ ਖਰਾਬ ਬਹੁਤ ਕਰ ਰਹੇ ਆ। ਇੱਥੇ ਭਾਜੀ ਦੀ ਫੋਟੋ ਲੱਗੀ ਸੀ ਤੇ ਆਪਣੀ ਬਲੈਤੀ ਦੀ ਚੰਦਰਕਾਂਤ ਦੀ, ਉਹ ਕਹਿੰਦੇ ਜੀ ਲਾਹੋ ਇਹਨੂੰ ਜੀ, ਆਹ ਲਿਖਿਆ ਜਿਹੜਾ ਇਹ ਮਿਟਾਓ ਜੀ, ਆਹ ਕਰੋ ਜੀ, ਉਹ ਕਰੋ ਜੀ, ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਆ, ਸਾਡੀ ਹੈਲਪ ਕਰੋ ਤੁਸੀਂ।
ਦੇ ਵਿੱਚ ਤੀਆਂ ਦਾ ਮੇਲਾ ਕਰਵਾਇਆ ਗਿਆ ਆ। ਸਾਡੇ ਸਾਰੇ NRI ਵੀਰ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਦੇ ਨਾਲ, ਸਾਡੀ ਆਲ ਇੰਡੀਆ ਕੰਜ਼ਿਊਮਰ ਦੇ ਜਿਹੜੇ ਸਾਰੇ ਮੈਂਬਰ ਆ, ਡਾਕਟਰ ਮਨਜੀਤ ਸਰੋਇਆ ਜੀ, ਸਾਡੇ ਰਜਿੰਦਰ ਕਾਲਾ ਜੀ ਤੇ ਜਤਿੰਦਰ ਫੌਜੀ ਜੀ, ਜੋ ਸਾਡੀ ਸੰਸਥਾ ਦੇ ਮੈਂਬਰ ਵੀ ਹਨ, ਔਰ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜਾ ਮਨਾਇਆ ਗਿਆ ਆ। ਮੈਂ ਬਹੁਤ ਜਿਹੜਾ ਮੈਂ ਧੰਨਵਾਦ ਕਰਦੀ ਹਾਂ NRI ਵੀਰਾਂ ਦਾ, ਚੰਦਰਕਾਂਤ ਭੰਬੀ ਜੀ ਦਾ ਖਾਸ ਕਰਕੇ, ਕਿਉਂਕਿ ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਦਾ ਨਾਮ ਲੈਂਦੇ ਆ ਤੇ ਉਹ ਕਹਿੰਦੇ, "ਮੈਡਮ ਜੀ, ਤਕੜੇ ਹੋ ਜਾਓ, ਪ੍ਰੋਗਰਾਮ ਕਰੋ, ਅਸੀਂ NRI ਵੀਰ ਸਾਰੇ ਤੁਹਾਡੇ ਨਾਲ ਆ।" ਤੇ ਅੱਜ ਜਿਹੜਾ ਮੇਲਾ ਕਰਵਾਇਆ ਆ, ਸਾਡੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਆ, ਜਿਹੜਾ ਪੁਰਾਣਾ ਵਿਰਸਾ ਆ ਉਹ ਵੀ ਸਾਰਾ ਦਰਸਾਇਆ ਗਿਆ ਆ। ਮੈਂ ਚਾਹੁੰਦੀ ਹਾਂ ਕਿ ਜਿਹੜਾ ਮੇਲਾ ਹਰ ਸਾਲ ਤੀਆਂ ਦਾ ਇੱਥੇ ਇੱਕ ਮੰਚ ਦੇ ਉੱਤੇ, ਅੱਜ ਪਹਿਲੀ ਵਾਰ ਮੈਂ ਦੇਖਿਆ ਕਿ ਜਿਹੜੇ ਅੱਡੋ ਅੱਡ ਹੋਏ ਵੀ ਲੋਕ ਸੀ, ਅੱਜ ਇੱਕ ਮੰਚ ਤੇ ਇਕੱਠੇ ਹੋਏ ਇਹਨਾਂ NRI ਵੀਰਾਂ ਦੀ ਬਦੌਲਤ। ਮੈਂ ਕਦੀ ਵੀ ਇੰਨਾ ਇਕੱਠ ਨਹੀਂ ਕਦੀ ਦੇਖਿਆ ਜਿੰਨਾ ਇਕੱਠ ਅੱਜ ਇੱਥੇ ਲਖਨਪਾਲਾ ਪਾਰਕ, ਜੈ ਸ਼੍ਰੀ ਕ੍ਰਿਸ਼ਨਾ ਪਾਰਕ ਵਿੱਚ ਹੋਇਆ। ਇਹ ਭੰਬੀ ਪਰਿਵਾਰ ਜੀ ਦੀ ਦੇਣ ਆ ਜਿਹੜੀ ਹੈ ਨਾ, ਮੈਂ ਕਹਿੰਨੀ ਆ ਸਦਕੇ ਜਾਵਾਂ ਐਦਾਂ ਦੇ ਸਾਰੇ NRI ਵੀਰ ਤੇ ਬਹੁਤ ਨਾਈਸ ਹੈ ਜਿੰਨੇ ਵੀ ਆ, ਔਰ ਸਾਰੇ ਇਦਾਂ ਦੇ ਅੱਛੇ ਕੰਮ ਕਰਨ। ਕੋਈ ਗੱਲ ਨਹੀਂ, ਲੱਤਾਂ ਬਾਹਾਂ ਖਿੱਚਦੇ ਲੋਕ ਖਿੱਚਦੇ ਹੋਣਗੇ, ਚੰਗੇ ਕੰਮ ਨੂੰ ਅਸੀਂ ਤਾਂ ਸ਼ਾਬਾਸ਼ ਦੇਵਾਂਗੇ। ਔਰ ਮੈਂ ਸਾਰਿਆਂ ਨੂੰ ਤੀਆਂ ਦੀਆਂ ਬਹੁਤ ਮੁਬਾਰਕਾਂ ਦਿੰਦੀ ਆ। ਆਹ ਸਾਡੀ ਭੈਣ ਜੀ ਹੈਗੇ ਆ, ਔਰ ਸਾਡੇ ਮੈਂ ਕਹਿੰਦੀ ਕਾਲਾ ਵੀਰ, ਸਾਡਾ ਜਤਿੰਦਰ ਫੌਜੀ ਵੀਰ ਬਹੁਤ ਲੰਬੀਆਂ ਤਰੱਕੀਆਂ ਕਰਨ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਇੰਨੀ ਪ੍ਰਬੰਧ ਦੇ ਨਾਲ ਸਾਰਾ ਪ੍ਰੋਗਰਾਮ ਲਿਖਿਆ ਆ। ਔਰ ਸਾਰੇ NRI ਵੀਰਾਂ ਦਾ ਮੇਰਾ ਬਾਰ-ਬਾਰ ਜਿਹੜਾ ਆ ਕਹਿਣ ਦਾ, ਤੇ ਅੱਜ ਬੀਬੀਆਂ ਨੇ ਝੂਟੇ ਲਏ, ਸਾਡੀਆਂ 70 ਸਾਲ, 80 ਸਾਲ ਤੋਂ ਬੀਬੀਆਂ ਉੱਠੀਆਂ ਨੇ, ਬੋਲੀਆਂ ਪਾਈਆਂ ਔਰ ਦੱਸਿਆ, ਪੁਰਾਣਾ ਸੱਭਿਆਚਾਰ ਦਰਸਾਇਆ ਗਿਆ ਕਿ ਪਤਾ ਲੱਗਿਆ ਕਿ ਸਾਡੀਆਂ ਜਿਹੜੀਆਂ ਬੀਬੀਆਂ ਪੁਰਾਣੀਆਂ ਬੋਲੀਆਂ, ਪੁਰਾਣੇ ਵਿਰਸੇ ਨੂੰ ਯਾਦ ਕੀਤਾ ਗਿਆ ਆ। ਹਰ ਸਾਲ ਦੀ ਤਰ੍ਹਾਂ ਸਾਡੀ ਸੰਸਥਾ ਵੱਲੋਂ ਐਦਾਂ ਹੀ ਸਹਿਯੋਗ ਦਿੱਤਾ ਜਾਏਗਾ। ਆਲ ਇੰਡੀਆ ਕੰਜ਼ਿਊਮਰ ਜੋ ਸਾਡੀ ਨਵੀਂ ਆ ਰਹੀ ਸੰਸਥਾ, ਇੱਕ ਜ਼ਰੀਆ ਫਾਊਂਡੇਸ਼ਨ, ਉਹਦੇ ਵੱਲੋਂ ਵੀ ਇਹ ਜਿਹੜਾ ਅੱਜ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਆ। ਔਰ ਮੈਂ NRI ਵੀਰਾਂ ਦਾ ਵੀ ਔਰ ਸਾਡੇ ਮੀਡੀਆ ਵਾਲੇ ਵੀਰਾਂ ਦਾ ਤਾਂ ਮੈਂ ਫੇਰ ਖਾਸ ਧਿਆਨ ਕਰਕੇ ਕਹਿੰਦੀ ਆ ਕਿ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ, ਤਹਿ ਦਿਲੋਂ ਧੰਨਵਾਦੀ ਹਾਂ ਕਿ ਸਾਨੂੰ ਤੁਸੀਂ ਕਿਤੇ ਦੀ ਕਿਤੇ ਜਿਹੜਾ ਪਹੁੰਚਾ ਦਿੱਤਾ ਸਾਡੇ ਮੇਲੇ ਨੂੰ। ਔਰ ਇਸ ਮੇਲੇ ਦੇ ਉੱਤੇ ਆਉਣ ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਆ। ਮੇਰੀਆਂ ਭੈਣਾਂ ਨੂੰ ਇੱਕ ਵਾਰੀ ਫੇਰ ਸਾਰਿਆਂ ਨੂੰ, ਦੇਸ਼ ਵਿਦੇਸ਼ ਬੈਠੇ NRI ਵੀਰਾਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਕਿ ਆਉਣ ਵਾਲਾ ਟਾਈਮ।
ਕੀ ਨਾਮ ਹੈ ਤੁਹਾਡਾ?
ਸਾਡੀ ਇਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਮੈਡਮ ਰਜਨੀ ਬਾਲਾ ਜੀ ਦਾ ਸਨਮਾਨ ਸਾਡੇ ਭੈਣ ਜੀ ਕਰਨਗੇ, ਸਾਡੇ ਬ੍ਰਦਰ ਕਾਲਾ ਜੀ ਦੇ ਵਾਈਫ ਕਰਨਗੇ ਉਹਨਾਂ ਦਾ ਸਨਮਾਨ। ਬਹੁਤ ਵਧੀਆ ਪ੍ਰੋਗਰਾਮ ਅੱਜ ਜਿਹੜਾ ਇੱਥੇ ਤੀਆਂ ਦਾ ਮੇਲਾ ਮਨਾਇਆ ਗਿਆ, ਜਿਸ ਵਿੱਚ ਸਾਡੇ ਜਤਿੰਦਰ ਕਾਲਾ ਭਾਜੀ, ਜਤਿੰਦਰ ਭਾਜੀ ਤੇ ਕਾਲਾ ਭਾਜੀ, ਇਹਨਾਂ ਦੋਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਔਰ ਬਹੁਤ ਬਹੁਤ ਵਧੀਆ ਪ੍ਰੋਗਰਾਮ। ਇੰਨੇ ਅੱਜ ਮੌਸਮ ਵੀ ਠੀਕ ਨਹੀਂ ਸੀ, ਬਰਸਾਤ ਦਾ ਮੌਸਮ ਸੀ, ਉਸ ਦੇ ਬਾਵਜੂਦ ਇਹਨਾਂ ਨੇ ਮਿਹਨਤ ਕਰਕੇ ਪੂਰੇ ਪਿੰਡ ਨੂੰ ਇੱਥੇ ਇਕੱਠਾ ਕੀਤਾ ਔਰ ਮੇਰੀਆਂ ਭੈਣਾਂ ਨੇ, ਮਾਵਾਂ ਨੇ ਤੇ ਛੋਟੀਆਂ ਬੱਚੀਆਂ ਸਾਡੀਆਂ, ਉਹਨਾਂ ਨੇ ਬਹੁਤ ਗਿੱਧਾ ਪਾਇਆ, ਇੰਜੋਏ ਕੀਤਾ ਔਰ ਬਹੁਤ ਬਖੂਬੀ ਦੇ ਨਾਲ ਆਪਾਂ ਤੀਆਂ ਦਾ ਸਾਰਿਆਂ ਨੇ ਤਿਉਹਾਰ ਮਨਾਇਆ। ਤੇ ਪ੍ਰਮਾਤਮਾ ਕਰੇ ਕਿ ਹਰ ਸਾਲ ਇਸੇ ਤਰ੍ਹਾਂ ਹੀ ਇਸ ਪਾਰਕ ਦੇ ਵਿੱਚ ਭੰਮੀ ਪਰਿਵਾਰ ਨੇ ਜਿਹੜਾ ਇਹ ਪਾਰਕ ਬਣਾਇਆ, ਉਹ ਪ੍ਰਮਾਤਮਾ ਉਹਨਾਂ ਨੂੰ ਹੋਰ ਭਾਗ ਲਾਵੇ ਤੇ ਇਸੇ ਤਰ੍ਹਾਂ ਹਰ ਸਾਲ ਤੀਆਂ ਦਾ ਤਿਉਹਾਰ ਇੱਥੇ ਮਨਾਇਆ ਜਾਵੇ ਤੇ ਇਸ ਦੇ ਨਾਲ ਹੋਰ ਜਿੰਨੇ ਵੀ ਤਿਉਹਾਰ ਨੇ ਸਾਰੇ ਇੱਥੇ ਮਨਾਏ ਜਾਣ ਔਰ ਸਾਰਾ ਪਿੰਡ ਇਕੱਠਾ ਹੋ ਕੇ ਖੁਸ਼ੀਆਂ ਮਨਾਉਣ ਔਰ ਸਾਰੇ ਤੰਦਰੁਸਤ ਰਹਿਣ। ਇਸ ਦੇ ਨਾਲ ਹੀ ਧੰਨਵਾਦ ਜੀ।
ਅੱਜ ਮੈਂ ਇੰਦਰਪਾਲ ਕਾਲਾ ਤੇ ਅੱਜ ਜੋ ਤੀਆਂ ਦਾ ਮੇਲਾ ਇੱਥੇ ਮਨਾਇਆ ਗਿਆ, ਬੜਾ ਹੀ ਵਧੀਆ ਮੇਲਾ ਸੀਗਾ। ਆ ਸਾਰੇ ਪਿੰਡ ਨੇ ਇਹਦਾ ਬਹੁਤ ਇੰਜੋਏ ਕੀਤਾ ਤੇ ਸੋ ਮੈਂ ਬੜਾ ਹੀ ਧੰਨਵਾਦੀ ਹਾਂ NRI ਵੀਰਾਂ ਦਾ ਵੀ, ਜਿਨ੍ਹਾਂ ਨੇ ਸਾਨੂੰ ਬਹੁਤ ਉਤਸ਼ਾਹਿਤ ਕੀਤਾ ਵੀ ਇੱਦਾਂ ਦੇ ਮੇਲੇ ਤੁਸੀਂ ਪਿੰਡਾਂ ਦੇ ਵਿੱਚ ਕਰਾਓ। ਸੋ ਅਸੀਂ ਸ਼ਿਵ ਕੁਮਾਰ ਲਾਡੀ ਜੀ, ਸਾਡੇ ਪਰਵਿੰਦਰ ਭਾਜੀ ਜੀ ਤੋਂ ਯੂਕੇ ਤੋਂ ਆ, ਤੋਂ ਬਹੁਤ ਹੀ ਸਾਨੂੰ ਇਹਨਾਂ ਗੱਲਾਂ ਨੂੰ ਕਹਿੰਦੇ ਰਹਿੰਦੇ ਵੀ ਤੁਸੀਂ ਇੱਦਾਂ ਦੇ ਮੇਲੇ ਕਰਾਓ ਤਾਂ ਜੋ ਸਾਰਿਆਂ ਨੂੰ ਜੋੜ ਕੇ ਪਿੰਡ ਵਾਸੀਆਂ ਨੂੰ ਆਪਾਂ ਇਕੱਠੇ ਕਰਕੇ ਇੱਕ ਵਧੀਆ ਪਲੇਟਫਾਰਮ ਦਈਏ ਤਾਂ ਕਿ ਜੋ ਪਿੰਡ ਦੀ ਡਿਵੈਲਪਮੈਂਟ ਔਰ ਤਰੱਕੀ ਹੋ ਸਕੇ। ਸੋ ਮੈਂ ਇੱਦਾਂ ਇੰਨਾ ਹੀ ਕਹਿੰਦਾ ਹੋਇਆ ਸਾਰੇ ਵੀਰਾਂ ਦਾ, ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਕਰਦਾ।